ਇਸ ਖਬਰ ਨੂੰ ਸੁਣ ਕੇ ਤੁਹਾਡਾ ਖੂਨ ਖੌਲ ਜਾਵੇਗਾ, ਕਿਉਂਕਿ ਇੱਥੇ ਬਾਈ ਸਾਲਾਂ ਨੌਜਵਾਨ ਨੇ ਪੰਜ ਸਾਲਾਂ ਬੱਚੇ ਦੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਉਹ ਕਾਮਯਾਬ ਨਹੀਂ ਹੋਇਆ ਤਾਂ ਉਸਨੇ ਉਸ ਬੱਚੇ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ ਹੈ। ਦਰਅਸਲ ਇਹ ਬਾਈ ਸਾਲਾਂ ਨੌਜਵਾਨ ਇਸ ਪੰਜ ਸਾਲ ਦੇ ਬੱਚੇ ਨੂੰ ਕਤੂਰੇ ਦਿਖਾਉਣ ਦੇ ਬਹਾਨੇ ਆਪਣੇ ਨਾਲ ਲੈ ਜਾਂਦਾ ਹੈ ਤੇ ਉਸ ਨਾਲ ਗਲਤ ਕੰਮ ਕਰਨ ਲੱਗਾ ਸੀ। ਪਰ ਜਦੋਂ ਜੇਕਰ ਗੱਲ ਕਰੀਏ ਤਾਂ ਇਸ ਦੀਆਂ ਚੀਕਾਂ, ਬੱਚੇ ਦੀਆਂ ਚੀਕਾਂ ਸੁਣਾਈ ਦਿੱਤੀਆਂ ਤਾਂ ਪਰਿਵਾਰਕ ਮੈਂਬਰ ਮੌਕੇ ਤੇ ਪੁੱਜੇ ਤਾਂ ਇਹ ਦਰਿੰਦਾ ਉਸ ਨੂੰ ਛੱਡ ਕੇ ਫਰਾਰ ਹੋ ਜਾਂਦਾ ਹੈ। ਮਾਮਲਾ ਰੂਪਨਗਰ ਦੇ ਪਿੰਡ ਰਾਮਪੁਰ ਮਾਜਰੀ ਦਾ ਹੈ, ਜਿੱਥੇ ਇੱਕ ਪੰਜ ਸਾਲਾ ਬੱਚੇ ਦੇ ਨਾਲ ਮੁੰਡੇ ਵੱਲੋਂ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਤੇਈ ਜਨਵਰੀ ਦੀ ਹੈ, ਜਦੋਂ ਸ਼ਾਮ ਵੇਲੇ ਪੰਜ ਸਾਲਾ ਬੱਚਾ ਆਪਣੇ ਘਰ ਦੇ ਬਾਹਰ ਖੇਡ ਰਿਹਾ ਹੁੰਦਾ। ਇਸ ਦੌਰਾਨ ਇੱਕ ਮੁੰਡਾ, ਇੱਕ ਨੌਜਵਾਨ ਬਾਈ ਸਾਲਾਂ ਦਾ, ਜਿਸ ਦਾ ਨਾਮ ਮਨੀ ਦੱਸਿਆ ਜਾ ਰਿਹਾ ਹੈ, ਉਸ ਨੂੰ ਬਹਿਲਾ ਫੁਸਲਾ ਕੇ ਕੁੱਤੇ ਦੇ ਬੱਚੇ ਦਿਖਾਉਣ ਦੇ ਬਹਾਨੇ ਨੇੜੇ ਜੰਗਲ ਦੇ ਵਿੱਚ ਲੈ ਜਾਂਦਾ ਹੈ ਤੇ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਪਰਿਵਾਰਕ ਮੈਂਬਰ ਇਸ ਬੱਚੇ ਨੂੰ ਲੱਭਦੇ ਨੇ ਤੇ ਜ਼ੋਰ-ਜ਼ੋਰ ਦੇ ਨਾਲ ਉਸ ਦਾ ਨਾਮ ਪੁਕਾਰਦੇ ਨੇ ਤੇ ਬੱਚੇ ਨਾਲ ਜਦੋਂ ਇਹ ਨੌਜਵਾਨ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦਾ ਤੇ ਕਾਮਯਾਬ ਨਹੀਂ ਹੁੰਦਾ ਤਾਂ ਉਸ ਨੂੰ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਜਦੋਂ ਬੱਚੇ ਦੀ ਰੋਂਦੇ ਦੀ ਆਵਾਜ਼ ਸੁਣਦੇ ਨੇ ਪਰਿਵਾਰਕ ਮੈਂਬਰ ਤੇ ਉੱਥੋਂ ਦੇ ਲੋਕ, ਜਦੋਂ ਬੱਚੇ ਦੀ ਆਵਾਜ਼ ਸੁਣ ਕੇ ਉਸਦੇ ਕੋਲ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਇਹ ਦਰਿੰਦਾ ਉਸ ਨੂੰ ਉੱਥੋਂ ਛੱਡ ਕੇ ਭੱਜ ਜਾਂਦਾ ਹੈ। ਜੀ ਹਾਂ, ਕਿਹਾ ਜਾ ਰਿਹਾ ਹੈ ਕਿ ਇਸ ਦਰਿੰਦੇ ਨੇ ਬੱਚੇ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ। ਅਸਫਲ ਰਹਿਣ ਤੋਂ ਬਾਅਦ ਬੱਚੇ ਦਾ ਗਲਾ ਦਬਾ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਬੱਚੇ ਦੇ ਗਲੇ ਤੇ ਵੀ ਨਿਸ਼ਾਨ ਨੇ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਮੇਰੇ ਬੱਚੇ ਨੂੰ ਜਾਨੋਂ ਮਾਰਨ ਲਈ ਕੋਈ ਜੰਗਲ ਦੇ ਵਿੱਚ ਲੈ ਗਿਆ ਤੇ ਅੱਜ ਤੁਸੀਂ ਦੇਖ ਹੀ ਲਿਆ ਹੋਣਾ ਇਹਦਾ ਗਲ ਦਾ ਕੀ ਹਾਲ ਹੋਇਆ ਵਾ। ਤੇ ਪ੍ਰਮਾਤਮਾ ਨੇ ਪਤਾ ਨਹੀਂ ਕਿਹੜੀ ਵਜ੍ਹਾ ਇਹ ਬਚ ਗਿਆ। ਜਦੋਂ ਪਿੰਡ 'ਚ ਰੌਲਾ ਪਿਆ, ਰੌਲਾ ਸੁਣ ਕੇ ਭੱਜ ਗਿਆ ਛੱਡ ਕੇ ਇਹਨੂੰ ਉਸ ਟਾਈਮ। ਤੇ ਇਹਦੀ ਰੋਂਦੇ ਦੀ ਆਵਾਜ਼ ਸੁਣੀ, ਅਸੀਂ ਉੱਥੇ ਪਹੁੰਚ ਗਏ।
ਸਾਰਾ ਪਿੰਡੇ ਪਹੁੰਚ ਗਏ, ਇਹਨੂੰ ਲੱਭਦੇ ਨੇ ਇੱਕ ਅੱਧੇ ਘੰਟੇ।
ਤੇ ਜਦੋਂ ਇਹਦੇ ਗਰਦਨ ਨਿਸ਼ਾਨ ਦੇਖੇ ਹੈਗੇ ਅਸੀਂ ਅਸੀਂ ਇਹਨੂੰ ਹਸਪੀਟਲ ਲੈ ਗਏ ਇਲਾਜ ਵਾਸਤੇ ਤੇ ਉੱਥੇ ਬਾਕੀ ਡਾਕਟਰੀ ਕਾਰਵਾਈ ਹੋਈ ਹੈਗੀ ਆ। ਤੇ ਬਾਕੀ ਤੁਹਾਡੇ ਸਾਹਮਣੇ।
ਕ- ਕੌਣ ਸੀਗੇ ਜਿਹੜੇ ਬੱਚੇ ਨੂੰ ਲੈ ਕੇ ਗਏ?
ਹਾਂਜੀ,
ਕੌਣ ਸੀ?
ਉਹ ਸਾਡਾ ਗੁਆਂਢੀਆਂ ਦੇ ਮੁੰਡਾ ਦਾ।
ਕੋਈ ਗੁਆਂਢੀਆਂ ਦਾ ਮੁੰਡਾ ਹੀ ਸੀ।
ਅੱਛਾ, ਕੋਈ ਰੰਜਿਸ਼ ਵਗੈਰਾ ਚੱਲਦੀ?
ਹਾਂਜੀ,
ਨਹੀਂ ਨਹੀਂ ਨਹੀਂ, ਕੋਈ ਰੰਜਿਸ਼ ਨਹੀਂ।
ਨਹੀਂ ਜੀ, ਨਹੀਂ ਕੋਈ।
ਰੰਜਿਸ਼ ਸਾਡੇ ਮੁਤਾਬਿਕ ਤਾਂ ਕੋਈ ਰੰਜਿਸ਼, ਅਸੀਂ ਤਾਂ ਸਭ ਨਾਲ ਪਿਆਰ ਕਰਨ ਵਾਲੇ ਹੈਗੇ ਆ। ਬਾਕੀ ਉਹ- ਉਹਨਾਂ ਦੇ ਮਨ 'ਚ ਕੋਈ ਹੋਣੀ ਆ ਪੁਰਾਣੀ ਰੰਜਿਸ਼ ਤਾਂ ਉਹਨਾਂ ਤੇ ਚੇਤੇ ਹੋਣੀ ਆ।
ਵਰਗਲਾ ਕੇ ਲੈ ਗਏ।
ਸਾ- ਵੈਸੇ ਅਸੀਂ ਤਾਂ ਭੁੱਲੇ ਬੈਠੇ ਆ, ਉਹਨਾਂ ਨੂੰ ਕੋਈ ਚੇਤੇ ਹੋਣੀ ਆ, ਉਹ ਉਹ ਜਾਣਦੇ ਹੈਗੇ ਆ ਵੀ ਜਿਹੜਾ ਉਹਨਾਂ ਨੇ ਸਾਡੇ ਬੱਚੇ ਨਾਲ ਇੱਦਾਂ ਕਰਿਆ।
ਕਿ ਕਿਸੇ ਬੱਚੇ ਨਾਲ ਫਿਜ਼ੀਕਲ ਟੌਰਚਰ ਹੋਇਆ, ਜਿਸ ਸੰਬੰਧੀ ਅਸੀਂ ਤੁਰੰਤ ਮੈਂ ਪੁਲਿਸ ਪਾਰਟੀ ਆਪਣੀ ਹਸਪੀਟਲ ਭੇਜ ਦਿੱਤੀ ਸੀਗੀ ਤੇ ਇੱਥੇ ਡਾਕਟਰ ਵੱਲੋਂ ਕਿਹਾ ਗਿਆ ਵੀ ਬੇਟਾ ਉਸ ਟਾਈਮ ਜਿਹੜਾ ਬੱਚਾ ਸੀਗਾ, ਉਹਦੀ ਕਰੀਬ ਉਮਰ ਪੰਜ ਸਾਲ ਹੈ, ਵਿਲੇਜ ਰਾਮਪੁਰ ਮਾਜਰੀ।
ਤੇ ਉਹਨੂੰ ਉਸ ਟਾਈਮ ਦਵਾਈ ਦੇ ਕੇ ਇੰਜੈਕਸ਼ਨ ਲਗਾ ਕੇ ਸੁੱਤਾ ਪਿਆ ਵੀ ਤੁਸੀਂ ਜਿਹੜਾ ਆਪਣਾ ਬਿਆਨ ਹੈ ਉਹ ਕੱਲ੍ਹ ਲੈ ਲਿਓ। ਤੋ ਸਾਡੇ ਕੋਲ ਉਹਦੇ ਫਾਦਰ ਸਾਹਿਬ ਅੱਜ ਆਏ ਆ, ਉਹਨਾਂ ਨੇ ਆਪਣੀ ਸਟੇਟਮੈਂਟ ਦਿੱਤੀ ਹੈ। ਸਟੇਟਮੈਂਟ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਇੱਕ ਮੁੰਡਾ ਉਹਨਾਂ ਦੇ ਪਿੰਡ ਦਾ ਹੀ ਮੁੰਡਾ ਹੈ ਮਨੀ ਸਿੰਘ, ਉਹਨਾਂ ਦੇ ਜਿਹੜਾ ਮਨੀ ਸਿੰਘ ਹੈਗਾ ਉਹਨਾਂ ਦੇ ਬੇਟੇ ਨੂੰ ਖੇਡ ਰਿਹਾ ਸੀ ਬਾਹਰ, ਚੋਕਲੇਟ ਲੈਣ ਦੇ ਬਹਾਨੇ, ਦਵਾਉਣ ਦੇ ਬਹਾਨੇ ਉਹਨੂੰ ਕਿਤੇ ਸ- ਪਿੰਡ ਦੇ ਨਾਲ ਹੀ ਸਾਈਡ ਜੰਗਲ ਵਿੱਚ ਲੈ ਗਿਆ, ਜਿੱਥੇ ਉਹਨੇ ਉਹਦਾ ਗਲਾ ਦਬਾ ਕੇ ਗਲਾ ਦਬਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਜਦੋਂ ਬੱਚੇ ਨੇ ਉੱਚੀ ਰੌਲਾ ਪਾਇਆ ਤਾਂ ਉੱਥੇ ਛੱਡ ਕੇ ਉਹ ਉੱਥੋਂ ਭੱਜ ਗਿਆ। ਤੇ ਜਿਸ ਸੰਬੰਧੀ ਉਹ ਜਦੋਂ ਪਿੰਡ ਦੀ ਹੀ ਉਹਨਾਂ ਦੀ ਇੱਕ ਰਿਸ਼ਤੇਦਾਰ ਵੀ ਚਾਚੀ ਲੱਗਦੀ ਹੈ, ਉਹ ਲੈ ਕੇ ਬੱਚੇ ਨੂੰ ਉਹਨਾਂ ਦੇ ਘਰੇ ਆਈ। ਸੋ ਬੱਚੇ ਨੇ ਆਪਣੀ ਸਾਰੀ ਗੱਲਬਾਤ ਦੱਸੀ, ਉਹਨਾਂ ਨੇ ਮੈਨੂੰ ਆਪਣਾ ਬਿਆਨ ਲਿਖਾਇਆ, ਜਿਸ ਕਰਕੇ ਉਹਨਾਂ ਦੇ ਬਿਆਨ ਤੇ ਆਪਾਂ ਜਿਹੜੀ ਐਫ ਆਈ ਆਰ ਲੌਜ ਕਰ ਦਿੱਤੀ ਹੈ ਅੰਡਰ ਸੈਕਸ਼ਨ ਤਿੰਨ ਸੌ ਸੱਤ, ਤਿੰਨ ਸੌ ਪੈਂਹਠ ਤੇ ਤਿੰਨ ਸੌ ਬਿਆਲੀ ਆਈ ਪੀ ਸੀ।
ਤੇ ਇਹਦੀ ਜਿਹੜੇ ਗ੍ਰਿਫਤਾਰੀ ਬਾਕੀ ਹੈ?
ਇਹਦੀ ਹੁਣ ਐਫ ਆਈ ਆਰ ਲੌਜ ਹੋ ਗਈ ਹੈ ਜੀ, ਆਪਾਂ ਰੇਡ ਪਾਰਟੀ ਬਣਾ ਦਿੱਤੀ ਹੈ, ਜਲਦੀ ਨੂੰ ਆਪਾਂ ਗ੍ਰਿਫਤਾਰ ਕਰਕੇ ਕੋਰਟ ਵਿੱਚ ਪੇਸ਼ ਕਰਾਂਗੇ।
Subscribe to One India channel and never miss an update.